ਆਹ ਦੁਖੀ ਕਰ ਮਾਰਿਆ ਸੱਚੀ ਅੱਜ ਕੱਲ੍ਹ ਕਿਤੇ ਫੋਨਾਂ ਨੇ। ਤੇ ਮੈਂ ਕਹਿੰਦੀ ਆਹ ਥੋੜ੍ਹੇ ਕੁ ਦਿਨ ਪਹਿਲਾਂ ਹੀ ਮੇਰੇ ਭੈਣਾ ਮੁੰਡੇ ਦਾ ਜਨਮ ਦਿਨ, ਤੇ ਮੈਂ ਤੇ ਕਿਤੇ ਸਾਰੇ ਰਿਸ਼ਤੇਦਾਰਾਂ ਨੇ ਕਿਤੇ ਉਹਦੇ ਸਟੇਟਸ ਸਟੂਟਸ WhatsApp 'ਤੇ ਸਟੋਰੀਆਂ ਸਟਾਰੀਆਂ ਜਿਹੀਆਂ ਲਾਤੀਆਂ। ਆਹੋ, ਤੇ ਮੈਂ ਕਿਤੇ ਮਾਰ ਕਿਤੇ ਉਹਦੇ ਵਾਸਤੇ ਨਹੀਂ ਕਿਤੇ ਛੋਲੇ ਪੂਰੀਆਂ ਹੈ ਪਨੀਰ ਪਨੂਰ ਬਣਾਇਆ, ਤੇ ਕਿਤੇ ਇੰਨਾ ਮੈਂ ਚਾਅ ਕੀਤਾ, ਤੇ ਰਾਤ ਨੂੰ ਮੈਨੂੰ ਮੂੰਹ ਜਿਹਾ ਸਵਾਰ ਕੇ ਕਹਿਣ ਨਾ ਲੱਗ ਗਿਆ, ਇਹ ਤੂੰ ਤੇ ਮੈਨੂੰ ਪਿਆਰ ਹੀ ਨਹੀਂ ਕਰਦੀ। ਆਹੋ, ਹਾਏ ਮੰਮੀ ਤੂੰ ਤਾਂ ਮੈਨੂੰ ਪਿਆਰ ਨਹੀਂ ਕਰਦੀ। ਮੈਂ ਕਿਹਾ ਦੁਰ ਫਟੇ ਮੂੰਹ ਤੇਰਾ, ਕਿਉਂ ਮੈਂ ਕਿਉਂ ਨੀ ਤੈਨੂੰ ਪਿਆਰ ਕਰਦੀ? ਇੰਨੀਆਂ ਚੀਜ਼ਾਂ ਮੈਂ ਤੈਨੂੰ ਬਣਾ ਕੇ ਦਿੱਤੀਆਂ। ਮੈਨੂੰ ਆਖੇ ਬੜੇ ਭੋਲੇ ਜਿਹੇ ਮੂੰਹ ਨਾਲ ਮੂੰਹ ਜਿਹਾ ਬਣਾ ਕੇ ਕਹਿੰਦਾ, ਮੰਮੀ ਸਾਰੇ ਰਿਸ਼ਤੇਦਾਰਾਂ ਨੇ ਮੇਰਾ ਸਟੇਟਸ ਲਾਇਆ ਤੇ ਤੂੰ ਤੇ ਇਹ ਮੇਰਾ WhatsApp 'ਤੇ ਸਟੇਟਸ ਹੀ ਨਹੀਂ ਲਾਇਆ ਜਨਮ ਦਿਨ ਦਾ, ਇਹਦਾ ਮਤਲਬ ਤੂੰ ਮੈਨੂੰ ਪਿਆਰ ਨਹੀਂ ਕਰਦੀ। ਮੈਂ ਕਿਹਾ ਫਟੇ ਮੂੰਹ ਕਰ, ਇੱਕ ਜੇ ਮੈਂ WhatsApp 'ਤੇ ਸਟੋਰੀ ਨਹੀਂ ਪਾਈ ਤੇ ਮੈਂ ਤੈਨੂੰ ਪਿਆਰ ਹੀ ਨਹੀਂ ਕਰਦੀ ਹੈਂ? ਹੁਣ WhatsApp ਦੱਸੂਗਾ ਵੀ ਮੈਂ ਪਿਆਰ ਕਰਦੀ ਕਿ ਨਹੀਂ ਤੈਨੂੰ। ਨਹੀਂ ਹੈਂ ਨਖੱਤੇ ਕਿਤੇ, ਮੈਂ ਕਹਿੰਦੀ ਕਿਤੇ ਸੱਚੀ ਪਾਟੀ ਸੁੱਟਿਆ ਈ ਉਹ ਆ ਫੋਨਾਂ ਨੇ। ਆਹੋ, ਆਹ ਕਿਤੇ ਪਿੱਛੇ ਜੇ ਸਾਡੇ ਰਿਸ਼ਤੇਦਾਰਾਂ ਦੇ ਭੈਣਾਂ ਪਤਾ ਨਹੀਂ ਕੀ ਉਹਦਾ ਜਨਮ ਦਿਨ ਹੀ ਕਿ ਕੀ ਐਨੀਵਰਸਰੀ ਕਿ ਕੀ, ਤੇ ਭੈਣੇ ਉਹ ਤੇ ਕਿਤੇ ਸਾਡੇ ਨਾਲ ਲੜ ਪਏ, ਤੇ ਲੜ ਪਏ ਤੇ ਕਿੰਨਾ ਚਿਰ ਸਾਡੇ ਨਾਲ ਬੋਲੇ ਨਾ, ਤੇ ਉਹ ਤੇ ਬਾਅਦ ਵਿੱਚ ਸਾਨੂੰ ਪਤਾ ਪਤਾ ਲੱਗਾ ਗੱਲ ਦਾ। ਆਹੋ, ਤੇ ਗੱਲ ਵਿੱਚੋਂ ਨਿਕਲੀ ਇਹ ਕਹਿੰਦੀ ਭੈਣ ਜੀ ਨੇ ਤੇ ਸਾਡੀ ਇਹ ਵਿਆਹ ਦੀ ਆ ਕੀ ਐਨੀਵਰਸਰੀ ਤੇ ਇਹਨੇ ਇਹ WhatsApp 'ਤੇ ਫੋਟੋ ਨਹੀਂ ਲਾਈ। ਆਹੋ, ਮੈਂ ਕਿਹਾ ਮਰੋ ਕਿਤੇ ਜਾ ਕੇ। ਮੈਂ ਕਿਹਾ ਇਹਦਾ ਮਤਲਬ ਫੋਟੋ ਨਹੀਂ ਲਾਈ ਤੇ ਕੋਈ ਰਿਸ਼ਤਾ ਹੀ ਨਹੀਂ ਰਹਿ ਗਿਆ, ਨਾਤਾ ਹੀ ਨਹੀਂ ਰਹਿ ਗਿਆ। ਸਾਰੇ ਰਿਸ਼ਤੇ ਨਾਤੇ ਤਾਂ ਹੀ ਆ, ਤੁਸੀਂ ਰਿਸ਼ਤੇਦਾਰੀਆਂ 'ਚ ਤਾਂ ਹੀ ਗਿਣੇ ਜਾਓਗੇ ਜੇ ਤੁਸੀਂ ਆਹ WhatsAppਾਂ 'ਤੇ ਇਹ ਫੋਟੋਆਂ ਲਾਓਗੇ ਤੇ ਸਟੋਰੀਆਂ ਲਾਓਗੇ। ਜੇ ਤੁਸੀਂ ਭੈਣ ਜੀ ਸਟੋਰੀ ਨਹੀਂ ਲਾਈ ਤੇ ਤੁਸੀਂ ਰਿਸ਼ਤੇਦਾਰੀ 'ਚ ਨਹੀਂ ਗਿਣੇ ਜਾਂਦੇ। ਨਾ, ਮੈਂ ਕਿਹਾ ਐਂਟਰ ਹੀ ਨਹੀਂ ਦੇ ਫਿਰ। ਆਹ ਮੈਂ ਮਰੋ ਕਿਤੇ ਜਾ ਕੇ, ਮੈਂ ਮੈਨੂੰ ਨਹੀਂ ਇਹੋ ਜਿਹੀ ਖੇਖਣਬਾਜ਼ੀਆਂ ਆਉਂਦੀਆਂ। ਮੈਂ ਕਿਹਾ ਜੇ ਤੁਸੀਂ ਕਿ ਫੋਟੋਆਂ, ਜੇ ਕਿਸੇ ਦਾ ਜਨਮ ਦਿਨ ਹੈ ਤਾਂ ਵੀ ਫੋਟੋ ਲਾਓ, ਜੇ ਕਿਸੇ ਦਾ ਮਰਨ ਦਿਨ, ਜੇ ਕੋਈ ਮਰ ਗਿਆ ਤਾਂ ਵੀ ਫੋਟੋ ਲਾਓ, ਜੇ ਕਿਸੇ ਦੇ ਘਰ ਪਾਠ ਆ ਤਾਂ ਵੀ ਫੋਟੋ ਲਾਓ। ਮੈਂ ਕਹਿੰਦੀ ਇੱਥੋਂ ਤੱਕ ਕਿ ਕਿਤੇ ਜਨਾਨੀਆਂ ਦੀ ਘਰ ਲੜਾਈ ਹੋ ਜੇ ਬੰਦੇ ਨਾਲ, ਸੱਸ ਨਾਲ, ਤੇ ਇਹੋ ਜਿਹੇ ਰੋਣੇ ਧੋਣੇ ਸਟੇਟਸ ਲਾਉਣਗੀਆਂ, ਅਸੀਂ ਸਾਰਿਆਂ ਦਾ ਕੀਤਾ, ਸਾਡਾ ਕਿਸੇ ਨੇ ਨਹੀਂ ਕੀਤਾ, ਆਹੋ ਫਲਾਨੇ ਨੂੰ ਰੱਬ ਵੇਖਦਾ, ਢਿੰਗੜੇ ਨੂੰ। ਆ ਮਰੋ ਕਿਤੇ ਜਾ ਕੇ। ਆਹੋ, ਕਿਤੇ ਰੋਣੇ ਧੋਣੇ ਸਟੇਟਸ 'ਤੇ ਪਾਉਣਗੀਆਂ। ਆ ਮੈਂ ਕਹਿੰਦੀ ਫੋਨਾਂ ਦੇ ਜਿੰਨੇ ਸੁੱਖ ਆ ਓਨੇ ਹੀ ਦੁੱਖ ਦੁੱਖ ਸੁੱਖ ਤੇ ਬੜਾ ਹੀ, ਪਰ ਆ ਜਿਹੜਾ ਨਵਾਂ ਹੀ ਕੁੱਤਖਾਨਾ ਜਿਹਾ ਚੱਲ ਗਿਆ ਈ, ਆਹ ਸਟੇਟਸ ਲਾਉਣੇ ਮਰਨ ਦੇ ਵੀ ਜੰਮਣ ਦੇ ਵੀ ਤੇ ਰੋਣੇ ਧੋਣੇ ਜੇ, ਤੇ ਇਹ ਕੁੱਤਖਾਨਾ ਜਿਹਾ ਨਹੀਂ ਵੈਸੇ ਚੰਗਾ ਲੱਗਦਾ ਭੈਣ ਜੀ, ਨਾ ਐ ਕਿੱਡਾ ਬੁਰਾ ਲੱਗਦਾ ਹੈ। ਆਹੋ, ਅੱਜ ਤੋਂ ਬਾਅਦ ਮੈਂ ਕਿਹਾ ਰਿਸ਼ਤੇਦਾਰੀਆਂ ਹੀ ਨਹੀਂ ਰਹਿ ਗਈਆਂ। ਜੇ ਕਿਤੇ ਤੁਸੀਂ ਸਟੇਟਸ ਲਾ ਲਓਗੇ ਜੇ ਤੇ ਤੁਸੀਂ ਉਹਨੂੰ ਬੜਾ ਪਿਆਰ ਕਰਦੇ, ਤੇ ਜੇ ਤੁਸੀਂ ਨਾ ਲਾਇਆ ਤੇ ਫਿਰ ਤੁਹਾਡੇ ਨਾਲ ਕੋਈ ਰਿਸ਼ਤੇਦਾਰੀ ਆ ਮੂੰਹ ਬਣਾ ਕੇ ਬਹਿ ਜਾਂਦੇ ਆ ਵੇ। ਆਹੋ, ਤੂੰ ਮੇਰੇ ਮੁੰਡੇ ਦਾ ਨਹੀਂ ਲਾਇਆ, ਤੂੰ ਮੇਰੀ ਕੁੜੀ ਦਾ ਨਹੀਂ ਲਾਇਆ, ਦੁਰ ਫਟੇ ਮੂੰਹ। ਮੈਂ ਕਿਹਾ ਹਾਂ ਚਲੋ, ਜਦੋਂ ਮੈਂ ਕਿਹਾ ਵੀ ਇਹ ਪਹਿਲਾਂ ਜਦੋਂ ਭੈਣ ਜੀ ਸਟੇ ਹੁੰਦੇ ਨਹੀਂ ਫੋਨ, WhatsApp ਨਹੀਂ ਹੁੰਦੇ ਸੀ, ਤੇ ਮੈਂ ਕਿਹਾ ਜਦੋਂ ਉਦੋਂ ਇਹ ਕੀ ਸਟੋਰੀਆਂ ਨਹੀਂ ਸੀ ਲੋਕੀ ਲਾਉਂਦੇ ਹੁੰਦੇ, ਤੇ ਉਦੋਂ ਰਿਸ਼ਤੇਦਾਰੀਆਂ ਨਹੀਂ ਨਿਭਦੀਆਂ ਹੁੰਦੀਆਂ, ਉਦੋਂ ਕੋਈ ਰਿਸ਼ਤਾ ਨਹੀਂ ਹੁੰਦਾ ਹੈਂ, ਉਦੋਂ ਕੋਈ ਭੈਣ ਭਰਾਵਾਂ ਦਾ ਪਿਆਰ ਨਹੀਂ ਹੁੰਦਾ।
ਹਾਂ, ਨਵਾਂ ਹੀ ਕਿਤੇ ਮੈਂ ਕਹਿੰਦੀ ਕਿਤੇ ਕੱਢ ਮਾਰਿਆ ਔਂਤਰੇ ਸਟੇਟਸਾਂ ਨੇ ਆ। ਜੇ ਕਿਤੇ ਘਰ ਕੋਈ ਨਵੀਂ ਚੀਜ਼ ਲੈ ਆਊਗੇ ਤਾਂ ਉਹਦਾ ਸਟੋਰੀ ਪਾ ਦੇਣਗੇ, ਜੇ ਕੋਈ ਚੀਜ਼ ਟੁੱਟ ਗਈ ਤਾਂ ਉਹਦੀ ਸਟੋਰੀ ਪਾ ਦੇਣਗੇ। ਤੇ ਮੈਂ ਕਿਹਾ ਮੈਨੂੰ ਨਹੀਂ, ਮੈਂ ਕਿਹਾ ਇਹੋ ਜਿਹੇ ਖੇਖਣ ਬਾਜ਼ੀਆਂ ਜਿਹੀਆਂ ਹੁੰਦੀਆਂ ਐਡੇ ਵਿਹਲੇ। ਮੈਂ ਕਿਹਾ ਕਿਹੜੇ, ਮੈਂ ਕਿਹਾ ਐਡਾ ਕਿਤੇ ਗੰਦ ਪਾਇਆ ਕਿਤੇ ਹੋਇਆ ਭੈਣ ਜੀ, ਇੱਕ ਅੱਧੀ ਫੋਟੋ ਲਾ ਲਈ, ਗੂਠਾ ਹੀ ਨਹੀਂ ਥੱਕਦਾ ਕਿਤੇ, ਟੁੱਚ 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 ਫੋਟੋਆਂ ਪਾ ਦੇਣਗੇ। ਉਹ ਮੈਂ ਐਡੀ ਵਿਹਲੀ ਨਹੀਂ, ਮੈਂ ਮੈਨੂੰ ਮੈਂ ਬੜੇ ਕੰਮ ਕਾਰ ਹੁੰਦੇ ਆ। ਹਾਰ ਕੇ ਭੈਣ ਜੀ ਮੈਂ ਡਿਲੀਟ ਹੀ ਕਰਤਾ ਇਹ ਬੈਟਰ ਸੈਵ ਜਿਹਾ। ਐ ਮੈਂ ਵਰਤਣਾ ਵਰਤੋ, ਨਹੀਂ ਵਰਤਣਾ ਖਾਇਓ ਖਸਮਾਂ ਨੂੰ ਜਾ ਕੇ। ਐ ਮੈਂ ਐਡੀ ਵਿਹਲੀ ਨਹੀਂ। ਆ ਆ ਮੈਂ ਕਿਹਾ ਜਦੋਂ ਨੌਵਾਂ ਧੀਆਂ ਲੜਦੀਆਂ ਸੀ ਤੇ ਉੱਥੇ ਸਟੇਟਸ ਜੇ ਪਾ ਦਿੰਦੀਆਂ ਸੀ, ਪੇਕਿਆਂ ਨੂੰ ਝੱਟ ਖਬਰ ਪਹੁੰਚ ਜਾਂਦੀ ਆ, ਤੇ ਉਹ ਵੀ ਉਹੋ ਜਿਹੇ ਚੁੱਕ ਕੇ ਤੇ ਆ ਜਾਂਦੇ ਉਸੇ ਵੇਲੇ ਵੀ ਮੈਂ ਭਾਈ ਤੁਸੀਂ ਕਿਤੇ ਦੋ ਚਾਰ ਦਿਨ ਰੁਕ ਜਾਓ। ਪਹਿਲਾਂ ਭੈਣ ਜੀ ਚੰਗਾ ਹੁੰਦਾ ਸੀ। ਆਹੋ, ਪਹਿਲੇ ਜ਼ਮਾਨਿਆਂ ਚੰਗਾ ਹੁੰਦਾ ਸੀ, ਨੂੰਹ ਧੀ ਨੇ ਲੜਨਾ, ਆਪਣੇ ਪੇਕਿਆਂ ਨੂੰ ਚਿੱਠੀ ਪਾਉਣੀ, ਤੇ ਜਦੋਂ ਕਿਤੇ ਮਹੀਨੇ ਦੋ ਹੀ ਮਹੀਨੇ ਚਿੱਠੀ ਪਹੁੰਚਣੀ, ਉਹਨਾਂ ਨੇ ਆਉਣਾ ਕਿਤੇ, ਤੇ ਉਦੋਂ ਨੂੰ ਸੁਲ੍ਹਾ ਸਫਾਈ ਵੀ ਹੋਈ ਹੋਣੀ, ਤੇ ਚੱਲ ਕੋਈ ਘਰ 'ਚ ਗੱਲ ਹੀ ਨਾ ਹੋਣੀ ਹੈ। ਅੱਜ ਕੱਲ੍ਹ ਔਂਤਰੇ ਫੋਨਾਂ ਦੇ ਜਿੰਨੇ ਸੁੱਖ ਓਨੇ ਦੁੱਖ। ਇੱਧਰੋਂ ਲੜਾਈ ਇੱਕ ਵਜੇ ਹੁੰਦੀ ਤੇ ਇੱਕ ਪੰਜ ਤੇ ਪੇਕੇ ਵੀ ਆਣ ਕੇ ਬੂਹੇ ਅੱਗੇ ਖਲੋ ਜਾਂਦੇ ਆ। ਅੱਧੇ ਕੁ ਤੇ ਪਵਾੜੇ ਤਲਾਕ ਤਲੂਕ ਤੇ ਫੋਨਾਂ ਨੇ ਕਰਾ ਛੱਡੇ ਭੈਣ ਜੀ। ਆਹੋ, ਮੈਂ ਕਹਿੰਦੀ ਮਰੋ ਕਿਤੇ ਕਾ ਫੇਸਬੁੱਕ ਜੀ ਨਵੀਂ ਚੱਲ ਗਈ ਆ, ਕੀ ਖੇਖਣ ਬਾਜ਼ੀਆਂ ਕਰਦੇ ਜਾ। ਆ ਮੈਂ ਡਿਲੀਟ ਕਰਤੀ, ਸਾਹ ਸੌਖਾ ਆ, ਮੈਂ ਮਰੋ ਜਾ ਕੇ।